ਜਿਸ ਵੇਲੇ ਭਗਵੰਤ ਮਾਨ ਵਿਰੋਧੀ ਧਿਰ ਦੇ ਵਿੱਚ ਸੀ ਤੇ ਉਦੋਂ ਅਕਸਰ ਉਹ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦੀ ਗੱਲ ਕਰਦੇ ਸੀ। ਮੈਨੂੰ ਯਾਦ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ ਪਾਰਲੀਮੈਂਟ 'ਚ ਬੋਲਦੇ ਹੋਏ ਉਹਨਾਂ ਨੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਮਸ਼ਹੂਰ ਕਵੀ ਆ ਸੰਤ ਰਾਮ ਉਦਾਸੀ, ਜਿਨ੍ਹਾਂ ਦੀ ਉੱਨੀ ਸੌ ਪਚਾਸੀ ਛਿਆਸੀ 'ਚ ਮੌਤ ਹੋਈ ਸੀ, ਉਹਨਾਂ ਦੀ ਉਹਨਾਂ ਨੇ ਇੱਕ ਕਵਿਤਾ ਉੱਥੇ ਸੁਣਾਈ ਸੀਗੀ ਪਾਰਲੀਮੈਂਟ ਦੇ ਵਿੱਚ। ਉਹਨਾਂ ਕਿਹਾ ਸੀ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ, ਲੈ ਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜਾਗਿਆ। ਸੋ ਉਦੋਂ ਇਹਨਾਂ ਨੇ ਇਹ ਕਵਿਤਾ ਸੁਣਾਈ ਸੀ ਇਹ ਕਹਿਣ ਵਾਸਤੇ ਵੀ ਕਿਸਾਨ ਦੀ ਮਦਦ ਕਰਨ ਦੀ ਲੋੜ ਹੈ। ਔਰ ਹੁਣ ਕਿੰਨਾ ਅਫਸੋਸ ਆ ਕਿ ਇਸ ਵੇਲੇ ਤੁਸੀਂ ਸਰਕਾਰ ਦੇ ਵਿੱਚ ਨਹੀਂ, ਤੁਸੀਂ ਸਰਕਾਰ ਜੇ, ਔਰ ਇਸ ਵੇਲੇ ਮੇਰੇ ਖਿਆਲ ਆ ਤੁਸੀਂ ਤੁਸੀਂ ਮੇਰੇ ਖਿਆਲ ਕਿਸਾਨਾਂ ਦੀ ਜਿਹੜੀ ਦੁੱਖ ਆ ਉਹਨੂੰ ਨਹੀਂ, ਤੁਸੀਂ ਤੰਗਲੀ ਲੈ ਕੇ ਉਹਨੂੰ ਫਰੋਲ ਨਹੀਂ ਰਹੇ। ਤੁਹਾਡੇ ਸਾਹਮਣੇ ਆ ਸਭ ਕੁਝ। ਔਰ ਤੁਸੀਂ ਕਿੰਨਾ ਸਮਾਂ, ਕਿੰਨਾ ਪੈਸਾ ਬਰਬਾਦ ਇੱਧਰ ਉੱਧਰ ਕਰ ਰਹੇ ਜੇ, ਇਸ਼ਤਿਹਾਰਾਂ ਦੇ ਉੱਤੇ ਕਰ ਰਹੇ ਜੇ। ਜਿਹੜੀ ਕਣਕ ਤੇ ਝੋਨੇ ਦੀ ਫਸਲ ਹੁੰਦੀ ਆ, ਕਿਉਂਕਿ ਐਮ ਐਸ ਪੀ ਕੇਂਦਰ ਜਿਹੜੀ ਆ ਉਸ ਪੰਜਾਬ ਨੂੰ ਦਿੰਦਾ ਵਾ, ਪੰਜਾਬ ਦੇ ਕਿਸਾਨਾਂ ਵਾਸਤੇ ਅਨਾਉਂਸ ਕਰਦਾ ਵਾ, C C L cash credit limit ਪੈਸਾ ਵੀ ਦਿੰਦਾ ਵਾ ਵੀ ਤੁਸੀਂ ਖਰੀਦ ਕਰ ਸਕੋ। ਤੇ ਫਿਰ ਕੀ ਕਰਨਾ ਹੁੰਦਾ? ਸਿਰਫ ਇੰਤਜ਼ਾਮ ਕਰਨੇ ਹੁੰਦੇ ਆ ਕਿ ਬਾਰਦਾਨਾ ਯਾਨੀ ਬੋਰੀਆਂ ਲਿਆਂਦੀਆਂ ਜਾ ਸਕਣ, ਮੰਡੀਆਂ ਦੇ ਵਿੱਚ ਪੁਖਤਾ ਇੰਤਜ਼ਾਮ ਕੀਤੇ ਜਾਣ, ਜਦੋਂ ਕਿਸਾਨ ਆਉਣ ਉਹਨਾਂ ਨੂੰ ਪਾਣੀ ਪਿਉਣੀ ਪਿਆਉਣ ਦਾ ਇੰਤਜ਼ਾਮ ਕੀਤਾ ਜਾਵੇ, ਜੇ ਰਾਤ ਨੂੰ ਉੱਥੇ ਮੀਂਹ ਮੀਂਹ ਬਾਰਿਸ਼ ਆ ਜਾਏ ਤਾਂ ਉਹਦਾ ਇੰਤਜ਼ਾਮ ਹੋਵੇ, ਸ਼ੈੱਡ ਪ੍ਰੋਪਰ ਹੋਣ, ਜਿਹੜਾ ਪਿਛਲੇ ਸਾਲ ਦੀ ਜਿਹੜੀ ਫਸਲ ਆ ਉਹ ਗੋਡਾਊਨ ਦੇ ਵਿੱਚੋਂ ਚੁੱਕੀ ਜਾ ਸਕੇ ਤਾਂ ਕਿ ਗੋਡਾਊਨ 'ਚ ਥਾਂ ਹੋਵੇ, ਜਦੋਂ ਫਸਲ ਖਰੀਦੀ ਜਾਵੇ ਉਹ ਗੋਡਾਊਨ ਦੇ ਵਿੱਚ ਰੱਖੀ ਜਾ ਸਕੇ। ਕੀ ਕਰਨਾ ਸੀ ਉਹ ਵੀ ਨਹੀਂ ਅਸੀਂ ਕੀਤਾ। ਸੋ ਸਭ ਕੁਝ ਕੇਂਦਰ ਵੱਲੋਂ ਮਦਦ ਆਉਣ ਤੋਂ ਬਾਅਦ ਵੀ ਅਸੀਂ ਇਹ ਨਹੀਂ ਕੀਤਾ। ਔਰ ਜੇ ਤੁਹਾਨੂੰ ਲੱਗਦਾ ਸੀ ਕੇਂਦਰ ਨੇ ਪਿਛਲੇ ਸਾਲ ਦਾ ਝੋਨਾ ਜਿਹੜਾ ਵਾ ਜਾਂ ਪਿਛਲੇ ਸਾਲ ਦੀ ਫਸਲ ਗੋਡਾਊਨ 'ਚੋਂ ਨਹੀਂ ਚੁੱਕੀ, ਤੇ ਤੁਹਾਨੂੰ ਘੱਟੋ ਘੱਟ ਮਹੀਨਾ ਦੋ ਮਹੀਨੇ ਪਹਿਲਾਂ ਰੌਲਾ ਪਾਉਣਾ ਸ਼ੁਰੂ ਕਰਨਾ ਚਾਹੀਦਾ ਸੀ ਵੀ ਗੱਡੀਆਂ ਭੇਜੋ ਜੀ ਇੱਥੇ, ਖਾਲੀ ਕਰੋ ਗੋਡਾਊਨ। ਉਹ ਵੀ ਨਹੀਂ ਕੀਤਾ। ਫਿਰ ਜਦੋਂ ਝੋਨਾ ਆਇਆ ਮੰਡੀਆਂ ਦੇ ਵਿੱਚ ਪਹਿਲੇ ਹਫ਼ਤੇ ਅਕਤੂਬਰ ਦੇ ਵਿੱਚ, ਉਦੋਂ ਹੀ ਦਿੱਕਤ ਪਤਾ ਲੱਗ ਗਈ ਕਿ ਇੱਥੇ ਦਿੱਕਤਾਂ ਆ ਰਹੀਆਂ ਵਾ। ਇੱਕ ਮਹੀਨਾ ਸਵਾ ਮਹੀਨਾ ਤੁਸੀਂ ਦਿੱਕਤਾਂ ਖਤਮ ਹੀ ਨਹੀਂ ਕਰ ਸਕੇ। ਔਰ ਤੁਸੀਂ ਖਰੀਦ ਇੰਸਪੈਕਟਰ ਜਾਂ ਲੋਕਲ ਜਿਹੜਾ ਅਧਿਕਾਰੀ ਹੁੰਦਾ, ਨਾਇਬ ਤਹਿਸੀਲਦਾਰ ਜਾਂ ਪਟਵਾਰੀ, ਉਹਨਾਂ ਦੇ ਸਿਰ ਤੇ ਸਭ ਕੁਝ ਛੱਡਿਆ ਵਾ। ਕਿੱਧਰ ਗਏ ਬਾਨਵੇਂ ਐਮ ਐਲ ਏ, ਕਿੱਧਰ ਗਏ ਮੰਤਰੀ? ਕਿਉਂ ਨਹੀਂ ਮੰਡੀਆਂ ਦੇ ਵਿੱਚ ਰੋਜ਼ ਡਿਊਟੀ ਕਿਉਂ ਨਹੀਂ ਲੱਗਦੀ ਉਹਨਾਂ ਦੀ ਕਿ ਤੁਸੀਂ ਜਾ ਕੇ ਇੰਤਜ਼ਾਮ ਕਰਨੇ ਆ? ਜਿੱਥੇ ਕੋਈ ਮਸਲਾ ਹੁੰਦਾ ਸਾਨੂੰ ਫੋਨ ਕਰਕੇ ਦੱਸੋ, ਆਹ ਮਸਲਾ ਵਾ, ਉਹਨੂੰ ਆਪਾਂ ਉੱਥੇ ਹੱਲ ਕਰੀਏ।
ਪੀ ਏ ਯੂ ਨੇ ਪੀ ਆਰ ਇੱਕ ਸੌ ਛੱਬੀ ਜਿਹੜੀ ਆ, ਸੱਤ ਅੱਠ ਸਾਲ ਦੀ ਰਿਸਰਚ ਤੋਂ ਬਾਅਦ ਉਹਨਾਂ ਕਹਿਤਾ ਕਿ ਐਤਕੀਂ ਬੀਜੋ। ਤੁਹਾਨੂੰ ਪਤਾ ਸੀਗਾ ਕਿ ਉਹਦੇ 'ਚੋਂ ਚੌਲ ਦੀ ਮਾਤਰਾ ਘੱਟ ਲੱਗਦੀ, ਉਹਦੀ ਉਹਦੀ ਜਿਹੜਾ ਝਾੜ ਆ ਵੱਡਾ ਜ਼ਿਆਦਾ ਵਾ, ਛੇਤੀ ਪੱਕ ਜਾਂਦੀ ਆ ਫਸਲ, ਇੱਕ ਸੌ ਦਸ ਵੀਹ ਦਿਨਾਂ ਦੇ ਵਿੱਚ ਪੱਕ ਜਾਂਦੀ ਆ, ਲੇਕਿਨ ਉਹਦੀ ਉਹਦਾ ਉਹਦਾ ਚੁੱਕ ਚੌਲ ਘੱਟ ਨਿਕਲਦਾ ਵਾ। ਔਰ ਕਿਉਂਕਿ ਆਪਾਂ ਲੇਟ ਬਿਜਾਇਆ ਵਾ, ਇਸ ਕਰਕੇ ਨਮੀ ਜਿਹੜਾ ਉਹ ਜ਼ਿਆਦਾ ਹੋ ਗਈ ਉਹਦੇ ਵਿੱਚ। ਤੁਹਾਨੂੰ ਪਤਾ ਸੀ ਇਹਦਾ ਆਪਾਂ ਕੀ ਕੀਤਾ? ਔਰ ਜਿਵੇਂ ਸਾਡੇ ਕਾਲਰ ਨੇ ਬਹੁਤ ਵਧੀਆ ਗੱਲ ਕੀਤੀ ਕਿ ਜਦੋਂ ਕੱਟ ਲਾ ਕੇ ਖਰੀਦ ਲੈਂਦੇ ਜੇ, ਫਿਰ ਕਿੱਧਰ ਜਾਂਦਾ ਝੋਨਾ? ਫਿਰ ਵੀ ਤੇ ਵਰਤੋਂ ਚ ਆਉਂਦਾ ਹੀ ਹੈ ਨਾ। ਵੀ ਇਹਦਾ ਆਪਾਂ ਕਿਉਂ ਨਹੀਂ ਪਹਿਲਾਂ ਹੀ ਇੰਤਜ਼ਾਮ ਕਰ ਲਿਆ? ਹੁਣ ਇੱਕ ਸੌ ਵੀਹ ਲੱਖ ਮੈਟ੍ਰਿਕ ਟਨ ਜਿਹੜਾ ਵਾ ਝੋਨਾ ਖਰੀਦਿਆ ਜਾ ਚੁੱਕਾ। ਹੁਣ ਮੇਰੇ ਖਿਆਲ ਇਹ ਦੋ ਦਿਨ ਪਹਿਲਾਂ ਦੇ ਫਿਗਰ ਸੀ, ਹੁਣ ਸ਼ਾਇਦ ਇੱਕ ਸੌ ਪੱਚੀ ਲੱਖ ਮੈਟ੍ਰਿਕ ਟਨ ਹੀ ਖਰੀਦ ਲਿਆ ਹੋਣਾ। ਹਾਲੇ ਸੱਠ ਸੱਤਰ ਅੱਸੀ ਲੱਖ ਮੈਟ੍ਰਿਕ ਟਨ ਹੋਰ ਝੋਨਾ ਖਰੀਦਣਾ ਵਾ, ਮੰਡੀਆਂ 'ਚ ਆ ਚੁੱਕਾ ਬਹੁਤੇ ਥਾਵਾਂ ਤੇ, ਐਟਲੀਸਟ ਉਹਦਾ ਹੀ ਇੰਤਜ਼ਾਮ ਕਰ ਲਈਏ। ਸੋ ਮੇਰਾ ਆਪਣਾ ਮੰਨਣਾ ਵਾ ਕਿ ਇਸ ਵੇਲੇ ਜਿੰਨੇ ਸਰਕਾਰ ਦਾ ਦਾਰੋਮਦਾਰ ਆ, ਜੋ ਸਰਕਾਰ ਦਾ ਤਾਮਝਾਮ ਆ, ਸਾਰਿਆਂ ਨੂੰ ਮੰਡੀਆਂ ਦੇ ਵਿੱਚ ਤਾਇਨਾਤ ਕਰੋ, ਕਿਸਾਨ ਦੀ ਗੱਲ ਸੁਣੋ ਔਰ ਪੁਲਿਸ ਨੂੰ ਹਦਾਇਤਾਂ ਦਿਓ ਕਿ ਜੇ ਕੋਈ ਕਿਸਾਨ ਗੁੱਸੇ 'ਚ ਆ ਕੇ ਜਾ ਜੇ ਹਫ਼ਤੇ ਤੋਂ ਦਸ ਦਿਨ ਤੋਂ ਰੁਲ ਰਹੇ ਆ, ਗੁੱਸਾ ਤਾਂ ਉਹਨਾਂ ਨੂੰ ਆਉਣਾ ਹੀ ਆ, ਉਹ ਲਾਠੀ ਚਾਰਜ ਨਾ ਕਰੋ। ਆਪਣੇ ਬੰਦਿਆਂ ਤੇ ਲਾਠੀ ਚਾਰਜ ਨਹੀਂ ਕੀਤਾ ਜਾਂਦਾ। ਜੇ ਉਹਨਾਂ ਨੇ ਇੰਸਪੈਕਟਰ ਨੂੰ ਬਿਠਾ ਲਿਆ ਸੀ ਜਾਂ ਨਾਇਬ ਤਹਿਸੀਲਦਾਰ ਨੂੰ ਬਿਠਾ ਲਿਆ ਸੀ ਤੇ ਕਿਸਾਨ ਵੀ ਤਾਂ ਬੈਠੇ ਹੀ ਆ, ਬਹਿ ਜਾਂਦੇ ਉੱਥੇ, ਉਹ ਛੁਡਾ ਕੇ ਤੁਸੀਂ ਕੀ ਲੈ ਲਿਆ? ਸੋ ਕਹਿਣ ਦਾ ਮਤਲਬ ਇਹ ਆ ਕਿ ਜੋ ਹਾਲਾਤ ਬਣੇ ਹੋਏ ਨੇ, ਇਹਨਾਂ ਬਾਰੇ ਇਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਔਰ ਮੈਨੂੰ ਲੱਗਦਾ ਵਾ ਕਿ ਜਿਹੜੇ ਆ ਜ਼ਿਮਨੀ ਚੋਣ ਆ, ਇਹਦੇ 'ਚ ਤੁਹਾਨੂੰ ਸ਼ਾਇਦ ਖਮਿਆਜ਼ਾ ਕੁਝ ਤੇ ਖਮਿਆਜ਼ਾ ਭੁਗਤਣਾ ਪਊਗਾ, ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ। ਕੇਂਦਰ ਸਰਕਾਰ ਦੇ ਇੱਕ ਮੰਤਰੀ ਜਿਹੜੇ ਨੇ, ਮੈਂ ਹੈਰਾਨ ਆ ਰਵਨੀਤ ਸਿੰਘ ਬਿੱਟੂ ਤੇ, ਉਹ ਤਾਲਿਬਾਨ ਹੀ ਦੱਸਦੇ ਆ ਕਿਸਾਨਾਂ ਨੂੰ। ਪੰਜਾਬ ਦੇ ਪਿੰਡਾਂ ਦੇ ਰਹਿਣ ਵਾਲੇ ਆ, ਮੇਰੇ ਖਿਆਲ ਕਿਸਾਨ ਦੇ ਪੁੱਤ ਹੋਣਗੇ ਜਾਂ ਕਿਸਾਨ ਨਾਲ ਕੋਈ ਵਾਸਤਾ ਤਾਂ ਉਹਨਾਂ ਦਾ ਹੋਊਗਾ। ਵੈਸੇ ਤੇ ਚਲੋ ਇੱਕ ਸਿਆਸੀ ਪਰਿਵਾਰ ਆ, ਸ਼ਾਇਦ ਕਿਸਾਨੀ ਤੋਂ ਦੂਰ ਹੋਏ ਆ, ਪਰ ਪਤਾ ਤਾਂ ਲੱਗਦਾ ਨਾ, ਰਿਸ਼ਤੇਦਾਰ ਤੇ ਹੋਣਗੇ। ਕਿਵੇਂ ਤੁਸੀਂ ਉਹਨਾਂ ਨੂੰ ਤਾਲਿਬਾਨ ਕਹਿ ਦਿੱਤਾ? ਕਿਸਾਨਾਂ ਦੇ ਕੁਝ ਮਸਲੇ ਤੇ ਸਹੀ ਆ ਨਾ। ਹਾਂ ਠੀਕ ਆ, ਕਿਸਾਨ ਜਿਵੇਂ ਰੇਲ ਰੋਕਦੇ ਆ ਔਰ ਸੜਕਾਂ ਰੋਕਦੇ ਆ, ਟੋਲ ਪਲਾਜ਼ੇ ਰੋਕਦੇ ਆ, ਉਹਦੇ ਨਾਲ ਵਿਘਨ ਪੈਂਦਾ ਵਾ, ਇੰਡਸਟਰੀ ਦੇ ਵਿੱਚ ਵਿਘਨ ਪੈਂਦਾ ਵਾ, ਲੇਕਿਨ ਇਹਦੇ ਮਸਲੇ ਹੱਲ ਕਰਨ ਦੀ ਲੋੜ ਹੈ ਨਾ, ਫਿਰ ਆਪਾਂ ਹੱਲ ਕਰੀਏ, ਸਮਝਾਈਏ ਕਿਸਾਨਾਂ ਨੂੰ। ਸੋ ਇਸ ਕਰਕੇ ਇਹ ਜਿਹੜਾ ਮਸਲਾ ਵਾ, ਬਹੁਤ ਦਿਨ ਹੋ ਗਏ ਇਸ ਮਸਲੇ ਨੂੰ, ਇਹਨੂੰ ਜਲਦੀ ਤੋਂ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਔਰ ਇਹ ਜੇ ਹੱਲ ਨਹੀਂ ਹੋ ਰਿਹਾ ਤੇ ਉਹਦੇ ਲਈ ਪੰਜਾਬ ਸਰਕਾਰ, ਭਗਵੰਤ ਮਾਨ ਖੁਦ, ਉਹਨਾਂ ਦੇ ਮੰਤਰੀ, ਉਹਨਾਂ ਦੇ ਐਮ ਐਲ ਏ ਔਰ ਕੇਂਦਰ ਸਰਕਾਰ ਇਹ ਜ਼ਿੰਮੇਵਾਰ ਨੇ।